ਮੱਚੇ ਤੋਂ ਕਰੇ ਚਲ ਗਏ ਹਨ ਤਾਂ ਹਨ ਇਦਾਂ ਲੱਗ ਕਿ ਤੇ ਪਿੰਡ ਪੂੜੇ ਵਿੱਚ ਹੋਣਾ ਕਿਸੇ ਦਾ ਕਾਰਨ ਹੋਣਾ ਜਾਂ ਪਤਾ ਨਹੀਂ ਕਿਸੇ ਕਾਰਨ ਆਇਆ ਨਹੀਂ ਹੋਣਾ ਲੇਕਿਨ ਉਹ ਸਾਰੀ ਰਾਤ ਬੀਤ ਗਈ ਸਾਰੇ ਰਾਤ ਸਾਰੀ ਰਾਤ ਜਾਗਦੇ ਰਹੇ ਸਾਰੀ ਰਾਤ ਨਹੀਂ ਬਰਤੇ ਘਰ ਨੂੰ ਫਿਰ ਅਗਲੇ ਦਿਨ ਸਵੇਰ ਦੇ ਅਸੀਂ ਇਹਨੂੰ ਪਹੁੰਚ ਗਏ ਸਾਰੇ ਤਿੰਨ ਵਜੇ ਤੁਰਪੇ ਰਾਤ ਦੇ 8 ਵਜੇ ਪਹੁੰਚ ਗਏ ਲੇਕਿਨ ਸਾਰੀ ਜਾਂਚ ਪੜਤਾਲ ਕੀਤੀ ਤੇ ਨਿੱਕੇ ਤੇ ਨਹੀਂ ਬੱਚਾ ਮਿਲਿਆ ਤੇ ਜਦੋਂ ਬੱਜਣ ਤੇ ਮਿਲਦੇ ਗਿਲਦੇ ਹੀ ਬੱਚਾ ਹੱਸਾ ਖੇਰਦਾ ਸੀ ਬੱਚਾ ਤੁਹਾਡੇ ਤੋਂ ਦੂਰ ਜਾਂਦਾ ਹੀ ਹੋ ਸਕਦਾ ਵੀ ਤੁਹਾਨੂੰ ਮਿਲਣ ਵਾਸਤੇ ਉਧਰ ਨਾ ਚੜਗਾ ਹੋਵੇ ਪਪਾ ਵੀ ਤੁਹਾਨੂੰ ਇਹ ਡਾਊਟ ਹੈਗਾ ਕਿ ਕਿਤਨੇ ਧਿਆਨੇ ਨਾ ਹੋਏ ਸ਼ਾਇਦ ਜੇ ਤੁਹਾਡੇ ਜਾਣਕਾਰ ਲੁਧਿਆਣਾ ਵਾਸੀ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਉਹਨਾਂ ਨੂੰ ਮੈਂ ਹੀ ਕਹਿਣਾ ਚਾਹਾਂਗੀ ਕਿ ਬੱਸ ਜੇ ਤੁਹਾਨੂੰ ਕਿਤੇ ਵੀ ਬੱਚਾ ਦਿਖਾਈ ਦਿੰਦਾ ਮੇਰੇ ਭੈਣ ਭਰਾਵਾਂ ਨੂੰ ਮੇਰੀ ਮਾਤਾਵਾਂ ਨੂੰ ਕਿਰਪਿਆ ਕਰਕੇ ਬੱਚੇ ਨੂੰ ਧਿਆਨ ਨਾਲ ਚਾਰੇ ਦੇ ਵਾਂਲੇ ਕਰ ਦਿੰਦਾਂ ਜਾਨ ਜਿਹੜੇ ਲੋਕ ਹੈ ਦੇ ਅੱਜ ਟਾਈਮ ਉੱਪਰ ਕਹਿੰਦੇ ਜਿਹੜੇ ਲੋਕ ਤੁਹਾਨੂੰ ਦਿਖ ਰਹੇ ਉਹਨਾਂ ਨੂੰ ਕੀ ਮੈਸੇਜ ਦਵਾਂਗੇ ਮੈਂ ਲੋਕਾਂ ਨੂੰ ਇਹ ਕਹਿਣਾ ਚਾਹਾਂਗੀ ਕਿ ਕਿ ਰਿਪਾਇ ਕਰਕੇ ਜੇ ਬੱਚਾ ਤੁਹਾਨੂੰ ਕਿਤੇ ਵੀ ਮਿਲਦਾ ਕਿਤੇ ਦਿਖਾਈ ਦਿੰਦਾ ਹੈ ਤੇ ਕਿਰਪਾ ਕਰਕੇ ਉਹਨਾਂ ਨੂੰ ਸਵਾਲੇ ਕਰ ਤੋ ਸੰਪਰਕ ਕਰ ਤੋ ਸ਼ੇਅਰ ਕਰ ਤੋ ਆਪਾਂ ਬਾਅਦੇ ਖਬਰ ਨੂੰ ਹਾਂ ਥੈਂਕ ਯੂ ਜੀ ਅਸੀਂ ਉਹ 14 ਤਰੀਕ ਨੂੰ ਇਹ ਬੱਚਾ 2 ਵਜੇ ਦੇ ਕਰੀਬ ਕਰੋ ਗਿਆ 15 ਤਰੀਕ ਨੂੰ ਇਹਨਾਂ ਨੇ ਮੈਨੂੰ ਇਨਟੀਮੇਸ਼ਨ ਦਿੱਤੀ 3:30 ਵਜੇ ਦੇ ਨਾਲ ਅਸੀਂ ਫਿਰ ਇੱਥੇ ਫੌਰਨ ਪਹੁੰਚੇ ਅਸੀਂ ਇਹਨਾਂ ਦੇ ਆਲੇ-ਦੁਆਲੇ ਜਿਹੜੇ ਪਿੰਡ ਦੇ ਕੈਮਰੇ ਲੱਗੇ ਹੋਏ ਸੀ ਉਹਨਾਂ ਰਾਹੀਂ ਅਸੀਂ ਉਹਨੂੰ ਬੱਚੇ ਨੂੰ ਬਾਹਰ ਜਾਂਦਾ ਦੇਖਿਆ ਆਪਾਂ ਸਾਰੇ ਕੈਮਰੇ ਚੈੱਕ ਕੀਤੇ ਹੈਗੇ ਆ ਸਾਰੀਆਂ ਸਰਾਵਾ ਟਾਬੇ ਲਾਗੇ-ਲਾਗੇ ਜੋ ਵੀ ਹੈਗਾ ਅਸੀਂ ਉਹ ਸਾਰਾ ਚੈੱਕ ਕਰ ਰਹੇ ਹਾਂ ਗੁਰਦੁਆਰਾ ਸਾਹਿਬ ਦੇਖ ਰਹੇ ਹਾਂ ਕਿ ਸ਼ਾਇਦ ਉੱਥੇ ਨਾ ਕਿਤੇ ਚਲ ਗਿਆ ਹੋਵੇ ਕੁਕੇ ਬੱਚੇ ਕੋਲ ਥੋੜੇ ਜਿਹੇ ਪੈਸੇ ਹੀ ਆ 5 ਕੁ ਰੁਪਈਆ ਪਹਿਲਾਂ ਇਹਨੇ ਉੱਥੇ ਜਾ ਕੇ 버ਗਰ ਖਾਦਾ ਰੇੜੀ ਵਾਲੇ ਕੋਲੋਂ ਫਿਰ ਉਹਨਾਂ ਨੇ ਪੁੱਛਿਆ ਉਹ ਕਹਿੰਦੇ ਵੀ ਸਾਨੂੰ ਅੱਗੇ ਨਹੀਂ ਪਤਾ ਵੀ ਕਿੱਦਾਂ ਨੂੰ ਹੋ ਗਿਆ ਪਰ ਅਸੀਂ ਭਾਲ ਕਰ ਰਹੇ ਆ ਸਾਡੀਆਂ ਵੱਖ-ਵੱਖ ਟੀਮਾਂ ਜੜੀਆਂ ਲੱਗੀਆਂ ਹੋਈਆਂ ਤੇ ਜਲਦ ਅਸੀਂ ਉਹ ਬੱਚੇ ਨੂੰ ਜਿਹੜਾ ਹੈਗਾ ਦਰਾਮਦ ਕਰਾਂਗੇ ਮੈਂ ਹੁਣ ਤੱਕ ਜਿਹੜੀ ਇਨਕੁਆਇਰੀ ਪਈ ਕੀਤੀ ਹੈ ਜੈ ਸੀਸੀਟੀਵੀ ਫੋਟੋ ਦੇ ਵਿੱਚ ਸੈਰ ਨੂੰ ਜਾਂਦਾ ਦੇਖਿਆ ਗਿਆ ਉਸ ਤੋਂ ਬਾਅਦ ਅੱਗੇ ਕੋਈ ਕਲੂ ਮਿਲਿਆ ਨਹੀਂ ਅਜੇ ਤੱਕ ਕੋਈ ਨਹੀਂ ਅਸੀਂ ਦੇਖ ਰਹੇ ਹਾਂ ਜੇ ਕੋਈ ਕਲੂ ਨਹੀਂ ਮਿਲਿਆ ਹੈਗਾ ਸਾਨੂੰ ਜਿਹੜਾ 버ਗਰ ਵਾਲਾ ਉਹ ਕਿੱਥੋਂ ਦਾ ਪਾਇਆ ਗਿਆ ਉਹ ਗੁਰਦਾਸ ਨਗਰ ਕਲੋਨੀ ਦਾ ਹੀ ਹੈਗਾ ਕਈ ਵਾਰੀ ਉਹ ਪਹਿਲੇ ਗਿਆ ਹੈਗਾ ਇਸ ਕਰਕੇ ਉਹਨੂੰ ਪਛਾਣ ਸੀ ਇਹਦੀ ਤਾਂ ਉਹਨੇ ਹਨ ਉਹਨਾਂ ਨੂੰ ਕਿਉਂਕਿ ਵੱਖ-ਵੱਖ ਸਾਰੇ ਜਿੱਥੇ ਹੈਗੇ ਅਸੀਂ ਫੋਟੋ ਵਗੈਰਾ ਇਹਨਾਂ ਦੀ ਦੀਪਕ ਦੀਆਂ ਦਿਖਾ ਰਹੇ ਹਾਂ ਤੇ ਉਹ ਸਾਨੂੰ ਉਹਨਾਂ ਨੇ ਦੱਸਿਆ ਹੈਗਾ ਮੈਨੂੰ ਦੱਸਿਆ ਜਾ ਰਿਹਾ ਕਿ ਜਦੋਂ ਉਹ ਗਰਦਾਸ ਨਗਲ ਤੋਂ ਚੱਲ ਕੇ ਗਿਆ ਤੇ ਕਿਸੇ ਪੁਲਿਸ ਮੁਲਾਜ਼ਮ ਦੀ ਵਰਦੀ ਦੇ ਵਿੱਚ ਮੋਟਰਸਾਈਕਲ ਤੇ ਬੈਠ ਕੇ ਗਿਆ ਉੱਥੇ ਪਤਾ ਲੱਗਾ ਕੋਈ ਵੀ ਕੌਣ ਸੀ ਕਿਸ ਤਰ੍ਹਾਂ ਨਹੀਂ ਉਹ ਮੁਲਾਜ਼ਮ ਐਸਪੀ ਂਡ ਦਾ ਹੀ ਸੀਗਾ ਤੇ ਉਹਨੇ ਲਿਫਟ ਲਈ ਕਹਿੰਦਾ ਕਿ ਮੇਰੇ ਪਾਪਾ ਗੁਰਦਾਸ ਨੰਗਲ ਉੱਥੇ ਵੇਟ ਕਰ ਰਹੇ ਹੈਗੇ ਗੇਟ ਤੇ ਤੇ ਮੈਨੂੰ ਉੱਥੋਂ ਤੱਕ ਲੈ ਜਾਓ ਉਹਨੇ ਉੱਥੇ ਤਾਰਤਾ ਅਸੀਂ ਉਹ ਕੈਮਰੇ 'ਚ ਦੇਖਿਆ ਉਹਨਾਂ ਨੂੰ ਉੱਥੇ ਤਾਰਤਾ ਉਹਨਾਂ ਨੇ ਤੇ ਉਸ ਤੋਂ ਅੱਗੇ ਤਾਂ ਕੋਈ ਨਹੀਂ ਉਸ ਤੋਂ ਨਹੀਂ ਅੱਗੇ ਸਾਨੂੰ ਪਤਾ ਲੱਗ ਰਿਹਾ ਹੈ ਸਾਨੂੰ ਪਤਾ ਲੱਗਾ ਕਿ ਦਰਬਾਰ ਸਾਹਿਬ ਦੇ ਵਿੱਚ ਜਿਹੜੇ ਨੌਕਰੀ ਹਾਂਜੀ ਉੱਥੇ ਅਸੀਂ ਸਾਰੀਆਂ ਇਹਨਾਂ ਦੀਆਂ بیٹے ਦੀਆਂ ਫੋਟੋ ਸਾਰੇ ਅਸੀਂ ਉੱਥੇ ਅਲਾਉਟਮੈਂਟ ਤੇ ਜਿਹੜਾ ਉੱਥੇ 52 ਨੰਬਰ ਰੂਮ ਹੈਗਾ ਕੈਮਰੇ ਵਾਲੇ ਅਸੀਂ ਉਹਨਾਂ ਨੂੰ ਵੀ ਇਨਟੀਮੇਸ਼ਨ ਦਿੱਤੀ ਹੋਈ ਆ ਜੀ ਜਦੋਂ ਪਤਾ ਲੱਗਾ ਕਿ ਜਿਹੜੇ ਮੁੰਡੇ ਦੇ ਮੰਮੀ ਡੈਡੀ ਏ ਲੁਧਿਆਣਾ ਦੇ ਵਿੱਚ ਰਹਿੰਦੇ ਸੀ ਹਾਂ ਇਹ ਇੱਥੇ ਨਹੀਂ ਸੀ ਘਰ ਇਨਾਂ ਦਾ ਇੱਕ ਦਾਦਾ ਤੇ ਇੱਕ ਇਹਨਾਂ ਦਾ ਤਾਇਆ ਜੀ ਜਿਹੜੇ ਦਿਹਾੜੀ ਕਰਦੇ ਉਹਨਾਂ ਜਦੋਂ ਸ਼ਾਮ ਨੂੰ ਵਾਪਸ ਆਏ ਤਾਂ ਉਹਨਾਂ ਨੂੰ ਪਤਾ ਲੱਗਾ ਕਿ ਉਹ ਦੀਪਕ ਜਿਹੜਾ ਕਰਨੀ ਹੈਗਾ ਦਾਦਾ ਜੀ ਇਹਨਾਂ ਦੇ ਬਿਮਾਰ ਤੇ ਬਹੁਤ ਬਜ਼ੁਰਗ ਹੈਗੇ ਨੇ ਉਹਨਾਂ ਦੀ ਕੇਰ ਵਾਸਤੇ ਇੱਥੇ ਛੱਡਿਆ ਸੀ ਇਹਨਾਂ ਦੇ ਮੰਮੀ ਡੈਡੀ ਜਿਹੜੇ ਉਹ ਲੁਧਿਆਣੇ ਰਹਿ ਰਹੇ ਉੱਥੇ ਕੰਮ ਕਰ ਰਹੇ ਆ ਇਹ ਸਿਰਫ ਤਿੰਨ ਮੈਂਬਰ ਹੀ ਘਰ 'ਚ ਰਹਿ ਰਹੇ ਸੀਗੇ ਮੈਮ